ਵਾਲਾ ਮੁੰਡਾ।
ਚੱਲ ਆ ਜਾਓ, ਟੱਪਿਓ।
ਭੱਜੇ ਪਏ ਨੇ ਕਹਿੰਦੇ ਜੇ।
ਜੀ ਪਕੌੜਿਆਂ ਪਿੱਛੇ ਫਿਰਦੇ ਨੇ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਆ ਮਾਖੇ ਤੇ ਥੋੜੀ ਦੂਰ ਰਹਿ ਗਿਆ ਮਾਖਾ। ਆਪਣੇ ਘੈਂਟ ਪੰਜ ਸਾਲ ਆਪਣੇ ਨਾਲ ਪੜਿਆ ਯਾਰ ਮਿੱਤਰ, ਉਹਦਾ ਮੈਰਿਜ ਹੈਗੀ, ਵਿਆਹ। ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਯਾਰ ਬੇਲੀ ਥੋੜੀ ਦੂਰ ਬਾਟ ਰਹਿ ਗਈ ਤੇ ਆਪਾਂ ਆਜੋ ਅੱਗੇ ਮਿਲ ਕੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਵਿਊ। ਬਣੇ ਰਹੋ ਇਸ ਬਲੌਗ ਦੇ ਰਾਹੀਂ। ਵੀ ਜੀ ਦੇਖ ਲਓ ਬਾਈ ਵਿਆਹ ਵਾਲਾ ਮੁੰਡਾ।
ਚੱਲ ਆ ਜਾਓ, ਟੱਪਿਓ।
ਦੇਖ ਲਓ ਤੁਸੀਂ।
ਉਹ ਸ- ਗੱਗੂ ਆਪਣਾ ਦੀਪੂ ਇਹਨਾਂ ਨੂੰ ਥੱਲੇ।
ਐਨ ਪੂਰਾ ਰੈਡੀ ਸ਼ੈਡੀ ਹੋਣ ਲੱਗ ਰਿਹਾ ਬਾਈ। ਚੱਪਲਾਂ ਜੀ ਕਹਿੰਦੇ ਉਹ ਕਰਾਣਗੇ ਹੈ ਲਾਗੇ ਕਹਿੰਦੇ ਪੱਗਾਂ ਹਨ ਚਿੱਟੇ ਪਾ ਲਏ ਗੱਭਰੂਆਂ ਨੇ, ਕਹਿੰਦੇ ਨੱਚਣ ਲਈ ਰੈਡੀ ਹੋ ਗਏ ਕਹਿੰਦੇ ਗੱਭਰੂ ਹੈ।
ਜਿੰਨਾ ਕੋ ਜਿੰਨਾ ਕੋ ਹੋਇਆ ਗਿਆ ਉਨਾ ਕੋ ਉੱਥੋਂ ਤੱਕ ਲੈ ਲਓ, ਦੋ ਸਟੈਪ ਲੈ ਲਓ ਜ਼ਿਆਦਾ ਨਾ।
ਮੇਜਰ ਗੱਗੀ
ਪਿੱਛੇ ਜਾ, ਪਿੱਛੇ ਜਾ, ਪਿੱਛੇ ਜਾ।
ਓਕੇ ਵੀ ਰੈਡੀ, ਓਕੇ ਸਟਾਰਟ ਆਓ। ਤੁਹਾਨੂੰ ਬਾਈ ਡਾਊਨ ਫੇਸ ਬਾਈ ਸਾਰੇ।
ਬਾਈ ਆ ਜ਼ਰੂਰ ਬਣਾ ਦੀ।
Okay ready and start. Okay ਇੱਕ ਸੈਕਿੰਡ।
ਪੈਰ ਮਾਰੋ, ਆਈ ਮਾਰੋ, ਪਹਿਲੀ ਭੰਨ ਦੋ। ਠੀਕ ਹੈ ਜੀ, ਲੈ ਜਾਓ।
ਲੈ ਜਾ ਅੰਦਰ, ਅੰਦਰ ਲੈ ਜਾ। ਕਰਾ ਕਰਾਦਾ ਮੇਰੇ ਵੀਰੋ, ਮੁੰਡੇ ਦੇ ਮਾਮੇ ਨੇ ਕਹਿੰਦੇ ਉਤਲੇ ਲੈਵਲ ਦੀ ਗੱਲ ਕਰਵਾ ਦਿੱਤੀ ਹੈ। ਵਿਆਹ ਵਾਲਾ ਘਰ ਦੇਖ ਸਕਦੇ ਹੋ ਤੁਸੀਂ। ਹੱਸੀ ਬਾਈ ਯਾਰ, ਹੱਸ ਲੈ ਅੱਜ ਅੱਜ ਬਾਈ, ਖੁੱਲ ਕੇ ਹੱਸ ਲੈ ਅੱਜ। ਹਲੇ ਵੀ ਟਾਈਮ ਹੈ ਤੇਰੇ ਕੋਲੇ ਮਾਕੇ, ਹਲੇ ਵੀ ਟਾਈਮ ਹੈ ਬਾਈ, ਦੇਖ ਲੈ, ਬਚ ਜਾ ਅੱਜ।
ਜੈਰੀ ਕਹਿੰਦਾ ਹਜੇ ਵੀ ਟਾਈਮ ਹੈ ਤੇਰੇ।
ਹਲੇ ਵੀ ਯਾਰੀ ਯਾਰੀ ਟਾਈਮ ਹੈ ਤੇਰੇ ਕੋਲੇ।
ਬਚ ਜਾ।
ਉਹ ਤਾਂ ਠੀਕ ਹੈ, ਜੇ ਇਹਨੇ ਕੁਛ ਐਜੂ ਕਰਦੇ ਤੇਰੇ ਚੱਕੇ ਪਾ।
ਪੇੜ ਤੇ ਖੜੇ ਨੇ ਕਹਿੰਦੇ ਇੱਧਰ ਗੱਭਰੂ ਕਹਿੰਦੇ ਇੰਤਜ਼ਾਰ ਕਰ ਰਹੇ, ਇਹਦੇ ਜਾਗੋ ਕੱਢ ਰਹੇ ਨੇ ਕਹਿੰਦੇ ਗੱਭਰੂ, ਕਹਿੰਦੇ ਇੰਤਜ਼ਾਰ ਕਰ ਰਹੇ ਨੇ ਕਹਿੰਦੇ ਨੱਚਣ ਦਾ। ਜੰਮੂ ਤੋਂ ਕਿਵੇਂ ਲੱਗ ਰਿਹਾ ਬਾਈ ਪੰਜਾਬ ਦਾ ਵਿਆਹ? ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ ਹੈਗਾ। ਇਹ ਕਹਿੰਦੇ ਹਰਿਆਣੇ ਦੇ ਛੋਰੇ ਨੇ, ਸਰਪੰਚਾਂ ਦੇ ਸਰਪੰਚ ਨੇ ਕਹਿੰਦੇ ਪਿੰਡ ਦਾ ਗੱਭਰੂ, ਡੀਪੀ ਮਾਸਟਰ ਵੀ ਹੈ। ਕਿੰਨਾ ਚਿਰ ਹੋ ਗਿਆ ਬਾਈ ਜਵਾਨੀ ਨੂੰ? ਵੀ ਕਦੋਂ ਉੱਠਣਗੇ, ਵੀ ਕਦੋਂ ਹਟਣਗੀਆਂ, ਵੀ ਅਸੀਂ ਨੱਚੀਏ। ਕਹਿੰਦੇ ਹੋਸਟਲ ਵਾਲਾ ਗਾਣਾ ਲਗਾਉਣਾ ਗੱਭਰੂਆਂ ਨੇ, ਕਹਿੰਦੇ ਇੱਕ ਦਿਨ ਦੇ ਲਈ ਹੋਸਟਲ ਵਾਲਾ ਕਮਰਾ ਦੇ ਦਿਓ ਜੀ।
ਟੀਟੂ ਬੈਠਾ ਮੁਰੇ, ਪ੍ਰਦੀਪ ਬੈਠਾ, ਪ੍ਰਦੀਪ ਦਾ ਸਲੈਸ਼ਰ
ਹਾਂਜੀ ਬਿੱਟੂ ਜੀ, ਕਿਵੇਂ ਯਾਰਾਂ ਨੂੰ ਮਿਲ ਕੇ ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ।
ਪੰਜ ਸਾਲਾਂ ਬਾਅਦ ਮਿਲੇ ਆ।
ਕਿੰਨੇ ਸਾਲਾਂ ਬਾਅਦ ਮਿਲੇ ਹੋ?
ਪੰਜ ਸਾਲਾਂ ਬਾਅਦ ਜੀ।
ਪੰਜ ਸਾਲਾਂ ਬਾਅਦ ਮਿਲੇ ਹੋ।
ਬਹੁਤ ਬਹੁਤ ਵਧੀਆ, ਬਹੁਤ ਫੁੱਲ ਜੀ, ਫੁੱਲ ਫੁੱਲ।
ਪੂਰਾ ਘੈਂਟ ਮਾਹੌਲ ਹੈਗਾ। ਹੁਣ ਨੱਚਣ ਨੂੰ ਪੂਰਾ ਜੀ ਕਰ ਰਿਹਾ ਹੈਗਾ। ਓਕੇ ਜੀ। ਭੂਆ ਦਾ ਮੁੰਡਾ ਹੈਗਾ। ਕਿਵੇਂ ਲੱਗ ਰਿਹਾ ਬਾਈ ਇੱਥੇ ਆ ਕੇ? ਪੂਰਾ ਮਾਮੇ ਦਾ ਮੁੰਡਾ ਕਿਵੇਂ ਲੱਗਦਾ ਹੈਗਾ? ਇੱਕ ਨੰਬਰ ਆ ਹੈ। ਕਿੰਨੇ ਦਿਨ ਪਹਿਲਾਂ ਆ ਗਏ ਸੀ ਬਾਈ?
ਮੈਂ ਕੱਲ ਆਇਆ।
ਕੱਲ੍ਹ ਆਏਗਾ। ਚਾਹ ਨਹੀਂ ਤੈਨੂੰ ਬਾਈ ਵਿਆਹ ਪਹਿਲਾਂ ਆਇਆ ਮਾਮੇ ਦਾ ਮੁੰਡੇ ਦਾ?
ਬਸ ਯਾਰ ਥੋੜੇ ਕੰਮ ਹੋ ਗਏ।
ਕੀ ਕੰਮਕਾਰ ਹੋ ਗਿਆ ਸੀ ਬਈ ਇਹ? ਜਾਂ ਮਾਮੇ ਦੇ ਮੁੰਡੇ ਦਾ ਵਿਆਹ ਤੋਂ ਵੀ ਉੱਤੋਂ ਦੀ ਹੋ ਗਿਆ ਤੇ ਕੋਈ ਕੰਮ ਯਾਰ?
ਨਾ ਨਾ, ਮੈਂ
ਹੁਣ ਰਹੂ ਬਾਈ, ਬਹੁਤ ਦਿਨ ਰਹੂਗਾ, ਜਿੰਨੇ ਦਿਨ ਕੰਮ ਕਰਾ ਕੇ ਜਾਊ ਸਾਰੇ ਕੰਮ।
ਅੱਛਾ, ਪੂਰੀ ਕਰਾ ਕੇ ਜਾਊਗਾ, ਸਾਰਾ ਭਾਂਡਾ ਠੀਕ ਸਮਾ ਕੇ ਜਾਊਗਾ ਬਾਈ ਹੈ।
ਜਿੰਨੇ ਦਿਨ ਕਹਿੰਦੇ ਨਹੀਂ ਉਹਨੇ ਦਿਨ ਜਾਂਦੇ।
ਉਹਨੇ ਦਿਨ ਜਾਂਦੇ ਨੇ ਹੈਗੇ। ਆਏ ਜਮੇ ਦਿਲ ਖੁਸ਼ ਕਰਤਾ ਗੱਭਰੂ ਨੇ। ਬਹੁਤ ਬਹੁਤ ਧੰਨਵਾਦ ਬਾਈ ਤੇਰਾ। ਫਿਰ ਵੀ ਭੂਆ ਦਾ ਮੁੰਡਾ ਆਪਣੇ ਪ੍ਰੋਫੈਸਰ ਸਾਹਿਬ ਨੇ ਆਪਣੇ।
ਕੀ ਹੋ ਗਈ ਹੁਣ, ਕੀ ਕਰੀਏ ਐ
ਉਹ ਟਾਈਮ ਤਾਂ ਦੇਖ ਲੈ ਭਰਾਵਾ, ਤਿੰਨ ਵੱਜ ਰਹੇ ਨੇਗੇ।
ਇਹਦਾ ਦੇਖ ਤੂੰ ਕੀ ਬਣਿਆ ਪਿਆ ਪਕੌੜਾ।
ਜਮਾ ਜੀ ਲਹਾਦਾ।
ਜਮਾਂ ਹੀ ਜੀ ਲਾ।
ਉਹ ਤਾਂ ਚੱਕਰੀ ਯਾਰ। ਆਹ ਦੇਖ ਲਓ ਬਈ, ਭੈਣ ਇਹਨਾਂ ਨੂੰ ਅੱਠ ਵਜੇ ਰੋਟੀ ਖਵਾਉਂਦੇ ਸੀ ਕਿ ਖਾਧੀ ਨਹੀਂ ਗਈ। ਹੁਣ ਦੇਖ ਲਓ ਕਾਹਦੇ ਨਾਲ ਮੱਥਾ ਮਾਰਨ ਲੱਗ ਰਹੇ ਨੇ, ਪਲੇਟ ਖਾਲੀ ਪਈ ਹੈ ਬਾਈ, ਡੱਕੇ ਹੋਏ ਨੇ ਜਮਾ।
ਠੰਡੀ ਰੋਟੀ ਉਹ ਖਾ ਰਹੇ ਨੇ, ਇਹ ਹੁੰਦੀ ਆ ਨਿਮਰਤਾ ਪ੍ਰੋਫੈਸਰ ਸਾਹਿਬ ਦੀ।
ਰਾਤ ਦੇ ਢਾਈ ਵੱਜ ਗਏ।
ਜਮਾਂ ਨਹੀਂ ਬੋਲਦੇ, ਰਾਤ ਦੇ ਢਾਈ ਵਜੇ ਪਏ ਨੇ ਬਾਈ। ਕੋਈ ਮਾਖੇ ਨੂੰ ਪਰੇਸ਼ਾਨ ਨਹੀਂ ਕੀਤਾ, ਚੁੱਪ ਕਰਕੇ ਆਪਦੀ ਜਾਈ ਜੀ।
ਵਿਆਹ ਵਾਲੇ ਮੁੰਡੇ ਨੂੰ ਜਮਾ ਤੰਗ ਨਹੀਂ ਕਰਿਆ ਤੁਸੀਂ?
ਮਿਲਿਆ ਹੋਇਆ ਖਾ ਕੇ ਚੁੱਪ ਕਰਕੇ ਉਹਦਾ ਪੈ ਜਾਣਗੇ।
ਵਿਆਹ ਵਾਲੇ ਮੁੰਡੇ ਨੇ ਪੁੱਛਿਆ ਨਹੀਂਗਾ ਬਾਈ ਨੂੰ?
ਲੁੱਕੀ ਮਿੱਸੀ ਕੁਛ ਮਿਲ ਜੇ ਜੀ, ਕੋਈ ਟੈਨਸ਼ਨ ਨਹੀਂ ਇਹਨਾਂ ਨੂੰ।
ਗਰਮ ਕਰ ਦਿੰਦੇ ਆ ਹੋਰ ਤਾਂ।
ਇਹ ਆਪਣੇ ਜੱਗੀ ਸਾਹਿਬ ਨੇ ਜੀ, ਪ੍ਰੋਫੈਸਰ ਸਾਹਿਬ। ਇਹ ਆਪਣੇ ਭਵਾਨੀਗੜ੍ਹ ਗੁਰੂ ਤੇਗ ਬਹਾਦਰ ਕਾਲਜ ਚ ਬਾਈ ਪੜਾਉਂਦੇ ਨੇ। ਇਹਦੇ ਸਟੂਡੈਂਟ ਵੱਧ ਤੋਂ ਵੱਧ ਸ਼ੇਅਰ ਕਰਿਓ ਜਿਹੜੇ ਵੀ ਦੇਖਣਗੇ ਆਪਦੇ ਸਰ ਨੂੰ।
ਓਕੇ।
ਇੱਕ ਨੰਬਰ ਸਰ ਹੈ, ਓਕੇ ਦੀ ਰਿਪੋਰਟ ਆ ਕਹਿਣਾ। ਸਟੂਡੈਂਟਾਂ ਨੂੰ ਪਤਾ ਹੀ ਹੈ ਬਠਿੰਡੇ ਏਰੀਏ ਦਾ। ਇਹ ਸੰਗ ਦਾ ਬਹੁਤ ਹੈ ਬਾਈ।
ਸੰਗਦਾ ਬਹੁਤ ਹੈ।
ਸਾਨੂੰ ਇਹਦਾ ਕੋਟ ਪੈਂਟ ਤੁਹਾਨੂੰ ਕੱਲ ਨੂੰ ਦਿਖਾਵਾਂਗੇ ਯਾਰ, ਬਹੁਤ ਮੁਸ਼ਕਲ ਨਾਲ ਮਿਲਿਆ। ਉਹਦੇ ਐ ਲਾ ਲਓ ਵੀ ਸਰੀਰ ਛੋਟਾ ਹੋਣ ਕਰਕੇ ਸਾਰਾ ਸਮਾਨ ਉਹੀ ਇਕੱਠਾ ਹੋ ਗਿਆ ਟੂਈ। ਬਾਕੀ ਉਹਨੂੰ ਤੜਕੇ ਉਹ ਅਪਡੇਟ ਦੇਵਾਂਗੇ। ਇਹ ਆ ਪਾਠੀ ਮੜਾ ਪਾਠੀ ਆ, ਬੂਟ ਚੈੱਕ ਕਰੋ ਜੀ। ਇਹ ਬੂਟਾਂ ਦੇ ਛੱਬੀ ਸੌ ਲੱਗਿਆ ਹੋਇਆ, ਮੈਨੂੰ ਤਾਂ ਲੱਗਦਾ ਨਹੀਂ।
ਛੱਬੀ ਸੌ ਲੱਗਿਆ ਹੋਇਆ।
ਰਾਤ ਇਹਨਾਂ ਨੇ ਤਾਂ ਜੀ
ਛੱਬੀ ਸੌ ਲੱਗਿਆ ਹੋਇਆ ਇਹਨਾਂ ਦੇ। ਇਹ ਤਾਂ ਢਾਈ ਸੌ ਵਾਲੇ ਲੱਗਦੇ ਨੇ। ਜਮੀ ਉਹਦੇ ਲੋ ਲੈਵਲ ਕਰਤਾ, ਜਮਾ ਲੋ ਲੈਵਲ।
ਫਿਜ਼ੀਕਲ ਦਾ ਸਟੂਡੈਂਟ ਹੈ, ਢਿੱਡ ਦੇਖੋ ਮਾੜਾ ਜਿਹਾ ਜੀ, ਨਾਲੇ ਸਾਡਾ ਦੇਖੋ ਜੀ, ਨਾਲੇ ਇਹਦਾ ਦੇਖੋ ਜੀ।
ਢਿੱਡ ਦਿਖਾਈ ਬਾਈ।
ਆਹ ਰੱਖਿਆ ਜੀ।
ਜਮੀ ਉਹ ਗਾਂਧੀ ਜੀ।
ਸਾਡਾ ਕੋਟ ਪੈਂਟ ਲੈਣ ਦੇ ਜਮਾ ਬੇਇੱਜ਼ਤੀ ਕਰਾਤੀ ਜੀ, ਢਿੱਡ ਡਰ ਜਿਆ ਕਰੇ।
ਕੀ ਕਹਿੰਦਾ ਆੜਤੀਆ?
ਕੋਟ ਪੈਂਟ ਵਾਲਾ ਬਾਈ ਕਹਿੰਦਾ ਵੀ ਆਹ ਕੀ ਹੈ ਯਾਰ ਕੋਟ ਪੈਂਟ। ਅੱਜ ਇਹਦੇ ਅੱਜ ਇਹਦਾ ਜਲਸਾ ਲੈਣ ਗਏ ਜੀ, ਛੇ ਨੰਬਰ 'ਚ ਜਲਸਾ ਨਹੀਂ ਮਿਲਦਾ, ਐਡਾ ਕੁ ਪੈਰ ਹੈ ਜੀ। ਪੱਗ ਮਿਲ ਗਈ, ਕਰੀਏ ਮਿਲ ਗਈ ਜੀ ਵਾਲਾ। ਇਹ ਆ ਬਾਈ ਦਾ ਕੁੜਤਾ ਪਜਾਮਾ ਚੈੱਕ ਕਰੋ, ਇੱਕ ਨੰਬਰ 'ਚ ਹੀ ਆ ਬਾਈ।
ਕੋਈ ਤਾਂ ਇਹਦੀਆਂ ਜੇਬਾਂ ਚੈੱਕ ਕਰੋ, ਆ ਕੋਟ ਪੈਂਟ ਇਹਨੇ ਕਿਸੇ ਦੇ ਕਹਿਣ ਤੇ, ਸਪੈਸ਼ਲ ਪਰਸਨ ਦੇ ਕਹਿਣ ਤੇ ਪਾਇਆ। ਓਕੇ ਦੀ ਰਿਪੋਰਟ ਆ, ਦੱਸੋ ਮਾੜਾ ਜਿਹਾ Like ਕਰਕੇ। ਪਜਾਮੇ ਦੀਆਂ ਜੇਬਾਂ ਊਂ ਇੱਕ ਗੱਲ ਦੇਖੋ ਜੀ, ਜਮੀ ਸਾਫ਼ ਪਿਆ, ਜਿਵੇਂ ਨੱਚਿਆ ਟੱਪਿਆ, ਜਮਾ ਕੋਈ ਗਰਦ ਧੂੜ ਨਹੀਂ ਗਈ, ਚਾਹੇ ਕੱਲ ਨੂੰ ਦੁਬਾਰੇ ਧੋ ਕੇ ਪਾ ਲੈ ਜੀ। ਓਕੇ ਗੱਗੀ ਦੇਖੋ ਜੁੱਤੀ ਪਾਈ ਬੈਠਾ ਮੰਜੇ ਤੇ, ਹੁਣ ਦੱਸੋ ਇਹਨੂੰ ਕੀ ਕਹੀਏ, ਹੁਣ ਮਾਖੇ ਨੂੰ ਛੱਡੋ ਕੀ ਕਹੀਏ ਇਹਨੂੰ ਜੀ।
ਵਿਆਹ ਵਾਲੇ ਮੁੰਡੇ ਦਾ ਘਰ ਦੇਖ ਲਓ।
ਜੀ ਜੀ ਸੁਬਾਹ ਦੱਸਾਂਗੇ ਕੀ ਕੁਝ ਹੋਇਆ ਜੀ। ਇਹ ਆਪਣਾ ਭਾਈ ਆ ਗੱਗੀ ਬਾਈ, ਇੱਕ ਨੰਬਰ ਹੀ ਬੰਦਾ।
ਕਿਹੜਾ?
ਉਹ ਬਾਈ ਆ ਕਾਹਨੂੰ ਖਿੱਚੀ ਜਾਂਦਾ? ਇਹ ਵੀ ਬੰਦਾ ਸ਼ਰਾਈ ਆ ਬਾਈ, ਫੁੱਲ ਸੇਵਾ ਕਰੀ, ਸਾਡੇ ਨਾਲ ਹੀ ਫਿਰ ਰਿਹਾ ਹੁਣ ਵੀ।
ਅੱਛਾ
ਸਾਡੀ ਢਾਈ ਵਜੇ ਤੱਕ ਯਾਰ ਸੇਵਾ ਕਰ ਰਿਹਾ, ਦੇਖ ਲੈ ਇਹ ਹੁੰਦੀ ਆ ਰਿਸਪੈਕਟ ਯਾਰ। ਅਸੀਂ ਆਏ ਸੀਗੇ, ਆਪਣੇ ਨਾਲ ਹੀ ਖੜਾ।
ਅੱਛਾ, ਸੁੱਖੀ ਦੇ ਮਾਮੇ ਦਾ ਮੁੰਡਾ ਬਈ ਇਹ, ਕਿਹੜੇ ਪਿੰਡ ਦਾ?
ਓਕੇ ਆ ਬਾਈ ਬੰਦਾ ਜੱਚ ਗਿਆ। ਦੱਸ ਬਾਈ ਕਿਵੇਂ ਆ ਸੀ ਤੁਹਾਡੇ ਵਿਆਹ 'ਚ? ਇੱਕ ਨੰਬਰ 'ਚ ਹੀ ਆ ਨਾ, ਕੋਈ ਗਾਹ ਤਾਂ ਨਹੀਂ ਪਾਇਆ?
ਜੀ ਲੱਗਿਆ ਬਾਈ ਰੌਣਕਾਂ ਲਾਈਆਂ ਮੁੰਡਿਆਂ ਨੇ ਕਿ ਨਾ? ਹੈ ਉਸਤਾਦ, ਰੌਣਕਾਂ ਲਾਈਆਂ ਗੱਭਰੂਆਂ ਨੇ ਕਿ ਨਾ?
ਓਕੇ ਆ ਪੂਰੀ ਜਮਾ।
ਓਕੇ ਲਾਤਾ ਕੰਮ। ਹਾਂ,
ਤੂੰ ਸਾਲਾ ਵਿੱਚ ਗਾਹ ਪਾਈ ਜਾਂਦਾ, ਦੋ ਮਿੰਟ ਖੜੇ ਨਹੀਂ ਜਾਂਦਾ ਓਏ। ਬੁੜੀਆਂ ਪਈਆਂ ਨੇ ਜਮੀ ਜਮਾ ਅਕਲੀ ਨਹੀਂ, ਇੱਕ ਪਰਸੈਂਟ ਸੱਦਣ ਵਾਲੇ ਨਹੀਂ ਯਾਰ। ਇਹ ਬੰਦੇ ਕਿੱਧਰੋਂ ਸੱਦ ਲਏ ਯਾਰ, ਜਮਾਂ ਹੀ ਗਲਤ ਸੱਦ ਲਏ ਯਾਰ, ਗਾਲ ਕੱਢੀ ਜਾਂਦੇ ਨੇ ਯਾਰ।
ਜਮਾ ਨੀ ਸੱਦਣ ਵਾਲੇ ਹੈਗੇ ਜੋ
ਆਹ ਲੈ ਲੈ ਲੱਤ ਮਾਰੀ ਉਹ ਯਾਰ, ਦਿਮਾਗ ਹੀ ਇੱਕ ਬੀਪੀਆਰ ਯੋਗਾ ਕਰਨ ਲੱਗ ਗਿਆ ਯਾਰ, ਜਮਾ ਜੀ ਲਹਾਤਾ ਇਹਨਾਂ ਨੇ ਤਾਂ,
ਸ਼ਰੇਆਮ ਹੀ।
ਜਮਾ ਹੀ ਲੋ ਲੈਵਲ ਕਰਤਾ, ਜਮਾ ਹੀ ਲੋ ਲੈਵਲ ਕਰਤਾ ਵੀਰੇ।
ਨੌਲੇਜ ਹੀ ਨਹੀਂ ਗਈ। ਤੂੰ ਹੁਣ ਐਂ ਦੱਸ ਵੀ ਲੱਤ ਮਾਰਨ ਦਾ ਹੱਕ ਹੈ ਕੋਈ?
ਹੈ ਹੋਰ ਯਾਰ, ਢਾਈ ਵੱਜੇ ਪਏ ਨੇ ਕਹਿੰਦੇ ਜੇ।
ਉਹ ਫਿਰਦੇ ਨੇ ਲੈ, ਉਹ ਦੇਖੋ ਜੀ ਪਕੌੜਿਆਂ ਪਿੱਛੇ ਫਿਰਦੇ ਨੇ, ਖਾਣਾ ਬਣਾ ਆਹ ਹਲਵਾਈਆਂ ਦੇ ਵਿੱਚ ਫਿਰਦੇ ਨੇ ਜੀ।
ਇਹ ਲੰਗਰ ਖਾਣੀ ਹੈ।
ਜਮਾ ਜੀ ਰਾਤ ਆ ਜੀ, ਕੜਾਹੀ ਤੇ ਹੀ ਬਹਿ ਗਏ, ਦੇਖ ਲੈ।
ਜਮੀ ਦੇ ਅੱਗੇ ਗੋਲੀ ਬਹਿ ਗਏ ਬਾਈ। ਹੈ
ਇਹ ਆਪਣਾ ਬਾਈ ਘਰਾਟ ਹੈ, ਇੱਕ ਨੰਬਰ ਬੰਦਾ ਜੀ, ਇਹਨੂੰ ਰਾਤ ਨੂੰ ਵੀ ਫੋਨ ਕਰਦੇ ਉਹਦੀ ਆਉਂਦਾ।
ਆਉਂਦੀ ਆਉਂਦਾ ਗਾ ਇਹ, ਇਹ ਇਹਦੀ ਸਿਫਤ ਹੈਗੀ, ਇਹ ਇਹਦੀ ਸਿਫਤ ਹੈਗੀ।
ਇਹ ਯਾਰ ਯਾਰਾਂ ਦਾ ਯਾਰ ਹੈ
ਰਾਤ ਨੂੰ ਵੀ ਫੋਨ ਕਰਦੇ ਯਾਰ, ਉਹਦੀ ਆਉਂਦਾ ਕਹਿੰਦਾ, ਉਹਦੀ ਆਉਂਦਾ।
ਯਾਰ, ਉਹਦੀ ਆਉਂਦਾ।
ਇਹ
ਪੁੱਛ ਨਹੀਂ ਦਿਖਾਈ ਜੱਬਗਾ ਬਾਈ ਬਣ ਕੇ ਯਾਰ ਬਾਈ।
ਆ ਪੀਣ ਦਾ ਆ ਕਹਿੰਦੇ ਹਾਕਮ ਵਾਲੇ ਦਾ ਛੋਟਾ ਭਾਈ ਹੈਗਾ ਬਾਈ, ਜੱਗੂ ਵਾਲੇ ਦਾ ਕਹਿੰਦੇ ਆ ਬਿੱਟੂ ਹੈ ਕਹਿੰਦੇ।
ਸਿਲੈਕਟ ਹੋਇਆ ਹੋਇਆ ਆਪਣਾ ਕਬੱਡੀ ਦੀ ਟੀਮ 'ਚ ਤੇ ਹੁਣ ਪ੍ਰੋਫੈਸਰ ਲੱਗੂ ਕਿਸੇ ਵਧੀਆ ਕਾਲਜ 'ਚ। ਇੱਕ ਨੰਬਰ ਹੀ ਬੰਦਾ ਯਾਰ, ਜਦੋਂ ਮਰਜ਼ੀ ਫੋਨ ਕਰ ਦਈਏ। ਉਹ ਪਿੱਛੇ ਪਾਥੀ ਖੜਾ ਯਾਰ, ਜਮੀ ਜੀ ਰਾਤ ਆ ਉਹਦੇ ਤਾਂ ਯਾਰ।
ਲੋ ਲੈਵਲ ਕਰ ਰਹੇ ਜੇ।
ਆ ਬਾਈ ਜਿਹੜਾ ਬੰਦਾ ਵੀਡੀਓ ਬਣਾ ਰਿਹਾ ਨਾ, ਹਾਂ ਜਮਾ ਜੀ ਲਾਉਂਦੀ
ਉਹਦੀ ਮੁੱਛ ਦਿਖਾਵਾਂਗੇ ਤੁਹਾਨੂੰ ਸਵੇਰੇ ਬਾਈ, ਜਮਾ ਜੀ ਲਾਉਂਦੀ। ਤੇ ਆਪਣੇ ਲੁਧਿਆਣੇ ਕਾਲਜ ਦੇ ਵਿੱਚ ਪ੍ਰੋਫੈਸਰ ਵੀ ਆ ਸਰਕਾਰੀ, ਇੱਕ ਨੰਬਰ ਹੀ ਬੰਦਾ।
ਸਰਕਾਰੀ ਟੀਚਰ ਲੱਗਿਆ ਹੋਇਆ ਪਹਿਲਾਂ ਤਾਂ।
ਬਹੁਤ ਟਾਈਮ ਬਾਅਦ ਮਿਲਿਆ ਯਾਰ ਸਾਨੂੰ, ਸਾਡੇ ਨਾਲ ਖੇਡਦਾ ਹੁੰਦਾ ਸੀ, ਇੱਕ ਨੰਬਰ ਹੀ ਬੰਦਾ ਬਾਈ।
ਹੂੰ ਸਰ ਸਰਕਾਰੀ ਟੀਚਰ ਲੱਗਿਆ ਹੋਇਆ ਗੱਭਰੂ ਨੂੰ ਪਹਿਲਾਂ ਤਾਂ ਵਧਾਈਆਂ।
ਸਰਕਾਰੀ ਟੀਚਰ ਲੱਗ ਗਿਆ। ਜਿਹੜੇ ਜਿਹੜੇ ਇਹਦੇ ਸਟੂਡੈਂਟ ਜਾਣਦੇ ਆ, ਬਸ ਉਹ Like ਤੇ share comment ਕਰਕੇ ਦੱਸਿਓ ਬਾਈ ਵੀ ਕਿਵੇਂ ਦਾ ਤੁਹਾਡਾ ਸਾਰਾ ਤੁਹਾਨੂੰ ਕੁੱਟਦਾ ਤਾਂ ਨਹੀਂਗਾ।
ਉਹ ਵੀ Like comment. ਹਾਂ, ਲੁਧਿਆਣੇ ਕਿਹੜਾ ਕਿਹੜਾ ਸਕੂਲ ਹੈ ਬਾਈ ਆਪਣਾ ਲੁਧਿਆਣੇ?
ਕਾਲਜ ਬਾਈ, ਕਾਲਜ ਸਕੂਲ ਯਾਰ ਜਮਾ ਜੀ ਰਹਾ ਤਾਂ ਨਹੀਂ, ਪ੍ਰੋਫੈਸਰ ਕਾਲਜ ਸਕੂਲਾਂ 'ਚ ਹੁੰਦੇ ਨੇ, ਕਾਲਜ 'ਚ ਹੁੰਦਾ।
ਹੈਬੋਵਾਲ। ਸੱਚੀ ਗੱਲ ਹੈ ਵੀਰੇ, ਇਹ ਕਦੋਂ ਵੀ ਕੰਟੈਕਟ ਕਰ ਸਕਦੇ ਤੁਸੀਂ।
ਓਕੇ
ਬੜਾ ਮੋਟਾ
ਗੁਰਮੰਦਰ ਸਿੰਘ ਨਾਂ ਦਾ ਬਾਈ ਦਾ।
ਇੱਧਰ ਆ ਬਾਈ
ਜੇ ਪਏ ਆ ਬਾਈ ਦੇਖੋ ਗੱਭਰੂ ਚਾਹ ਪੀ ਰਹੇ
ਇਹ ਜਿੰਨੇ ਚਾਹ ਨਹੀਂ ਚਾਹ ਇਹ ਦੁੱਧ ਹੈ।
ਕੱਲ ਨੂੰ ਸਾਰੇ ਵਿਆਹ ਦਾ ਪਾਉਂਗਾ ਮੈਂ, ਬੋਲੂੰਗਾ ਸਾਰੇ ਵਿਆਹ ਦਾ, ਸਾਰੇ ਵਿਆਹ ਦਾ ਬਈ। ਕੱਲ ਨੂੰ ਤੁਹਾਨੂੰ ਤੜਕੀ ਤੜਕੀ ਬੁਲਾਊਗਾ ਆਜੂ ਬੰਦ।
ਮੈਂ ਦਵਾ ਦਾਂਗੇ।
ਤੇ ਹੁਣ ਅਸੀਂ ਪੈਨੇ ਆ, ਕੱਲ ਨੂੰ ਤੁਹਾਨੂੰ ਪੂਰਾ ਤਿਆਰ ਤੂਰ ਹੋ ਕੇ ਸਵੇਰੇ ਮਿਲਦੇ ਆਂ ਬਈ।
ਆ ਡੀਜੇ ਵਾਲੇ ਬਾਈ ਚੱਕਣ ਲੱਗ ਰਹੇ ਨੇ ਸਮਾਨ।
ਆ ਡੀਜੇ ਵਾਲੇ ਬਾਈ ਆਪਦਾ ਸਮਾਨ ਸਾਂਭ ਰਹੇ ਨੇ, ਬਹੁਤ ਘੈਂਟ ਲੱਗਿਆ ਬਾਈ। ਡੀਜੇ ਵਾਲੇ ਬਾਈਆਂ ਨੇ ਕਹਿੰਦੇ ਕੋਈ ਚੱਕਰ ਹੀ ਨਹੀਂ ਵੀ ਜਿੰਨਾ ਚਿਰ ਮਰਜ਼ੀ ਨੱਚੋ। ਕਰ ਬੰਦ।